ਜਾਵੇ ਤੂੰ ਰਾਹ ਵੀ ਪੂਰਾ ਤੇ ਫਗੇ ਪੂਰਾ, ਕਿਉਂਕਿ ਫਿਰ ਤੁਸੀਂ ਉਹਦੀਆਂ ਵੋਟਾਂ ਵਾਲੇ ਚੜਦੇ। ਹਾਂ, ਇਹ ਮੁੰਡੇ ਗੁਰਲਾਲ ਨੇ ਪਾਈ ਘਨੌਰ ਹੈਗਾ ਇੱਧਰ ਸੋਹਣਾ ਹੁਣ ਘਨੌਰ ਤੇਰੇ ਵਾਲੇ ਪਾਸੇ ਹੈ, ਠੀਕ ਹੈ। ਹਾਂ, ਤੇ ਮੁੰਡਾ ਜਨੇਤਪੁਰੀ ਆ ਗਿਆ ਜੀ, ਕਮਲਜੀਤ ਜਨੇਤਪੁਰੀ ਨੇ ਖੱਟੇ ਕੱਛੇ ਦੇ ਵਿੱਚ ਪੁੱਛਦੇ ਨਾਲ ਦੱਸੀ ਹੈ ਗਹਿਰੀ ਪਾਈ ਉਹ ਅਗਲੀ ਲੈ ਕੇ ਆ ਗਿਆ ਕਿਸ਼ਨਪੁਰਾ ਚਲੇ ਜਾ ਜੀ ਇੱਧਰ ਪਾਈਆਂ ਗਹਿਰੀ ਦਾ ਰੇਟ ਕਰ ਰਹੇ ਆ ਬਈ ਦੇ। ਹਾਂਜੀ, ਚੰਨ ਮਾਹੀ ਚੰਨ ਸੋਹਣਾ ਵੇ ਮੇਰੇ ਸਾਹਾਂ 'ਚ ਸਾਹ ਭਰਦਾ ਨਿੱਕਾ ਦਿਓਰ ਲੜਦਾ ਵੇ ਮੈਨੂੰ ਭਾਬੀ ਭਾਬੀ ਕਰਦਾ। ਵਿੱਕੀ, ਇਹ ਆ ਵਿੱਕੀ ਘਨੌਰੀਆ।
ਨਹੀਂ ਬਾਈ।
ਆਪਣਾ ਮੁੰਡਾ ਨੂੰ ਬਤਾਇਆ ਭਾਈ, ਆਹ ਮੁੰਡਾ ਗੁਰਲਾਲ ਹੈ ਤੇ ਜਾਦੂ ਦਾ ਹੱਥ ਮੈਂ ਬਾਅਦ ਚ ਚੜਾਉਂਗਾ। ਮੈਂ ਵੱਡੇ ਵੱਡੇ ਖਿਡਾਰੀਆਂ ਦਾ ਫੋਨ ਚੜਾ ਦਿੱਤਾ ਬਾਈ, ਜੱਫਾ ਮੈਂ ਲਾ ਲਿਆ, ਮੇਰੇ ਪਿਆਰ ਤੋਂ ਨਹੀਂ ਛੁੱਟਦੇ ਇਹ। ਤੇ ਵਿੱਕੀ ਨੇ ਪਾਈ ਆ ਰੇਡ। ਚੰਨ ਮਾਹੀ ਚੰਨ ਸੋਹਣਾ ਵੇ ਮੈਨੂੰ ਸਾਹਾਂ 'ਚ ਸਾਹ ਭਰਦਾ ਨਿੱਕਾ ਦਿਓਰ ਲਾਡਲਾ ਮੇਰੀ ਦਾ ਭਾਬੀ ਭਾਬੀ ਕਰਦਾ। ਮੈਂ ਵਾਸਤੇ ਵਾਸਤੇ ਕਰ ਬਣਾ ਮੇਰੇ ਪਿੰਡ ਦੀ। ਤੂੰ ਸੱਜਣਾ ਵੇ ਤੀਰਥ ਵਰਗਾ ਦਰਸ਼ਨ ਤੇਰੇ ਕਰੀਏ, ਜਨਮ ਮਰਨ ਦੀਆਂ ਪਾਈਏ ਕਸਮਾਂ ਨਾ ਕਿਸੇ ਦੇ ਡਰੀਏ। ਜੁੜੇ ਹੱਥ ਮੁੰਡੇ ਜਾਦੂ ਦੇ ਨਾਲ ਆ ਜਾਦੂ ਦੀ ਹੈ। ਮੈਂ ਆਹ ਦੇਖੋ ਬਹੁਤ ਹੀ
ਉਹ ਪਾਣੀ ਵਾਲੇ ਭਾਈ, ਥੋੜਾ ਅੱਗੇ ਪਿੱਛੇ ਹੋ ਜਾ।
ਗਲਾਲ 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 ਨੇ ਪਾਈ ਆ ਰੇਡ। ਤੂੰ ਸੱਜਣਾ ਵੇ ਤੀਰਥ ਵਰਗਾ ਦਰਸ਼ਨ ਆਪਣੇ ਕਰੀਏ, ਜਨਮ ਮਰਨ ਦੀਆਂ ਪਾਈਏ ਕਸਮਾਂ ਨਾ ਕਿਸੇ ਤੋਂ ਡਰੀਏ। ਪਿਆਰ ਸਾਡੇ ਦੇ ਦੁਸ਼ਮਣ ਲੋਕੀ ਦੇਣ ਪੱਟ ਲੋਕ ਵੇ ਫੁੱਲ ਵਰਗਿਆ ਸੱਜਣਾ, ਕੰਡਿਆਂ ਵਰਗੇ ਲੋਕ ਵੇ ਫੁੱਲ ਵਰਗਿਆ ਸੱਜਣਾ। ਨੇਕਾ ਬਾਰੀ ਬਾਸੀ ਖੱਟਣ ਗਿਆ ਸੀ, ਫੜ ਕੇ ਲਿਆਂਦਾ ਫੀਤਾ ਮਾਹੀ ਮੇਰਾ ਨਿੱਕਾ ਜਿਹਾ ਖਿੱਚ ਕੇ ਬਰਾਬਰ ਕੀਤਾ ਵਾ। ਇਹ ਨਿੱਕਾ ਮੁੰਡਾ ਜਲੇਪੁਰੀਆ ਚਾਰਾਂ ਨੂੰ ਬੇਨਤੀ ਵੀ ਜਲਦੀ ਆ ਜਾਓ। ਵਿੱਕੀ ਹਰੇ ਕੱਛੇ ਦੇ ਵਿੱਚ ਢੋਲ ਵੱਜਦਾ, ਸਰੰਗੀ ਵੱਜਦੀ, ਢੱਡ ਵੱਜਦੀ, ਢੱਡ ਵੱਜੀ ਤੇ ਭੁਚਾਲ ਜਿਵੇਂ ਆ ਗਿਆ ਤੇ ਮੁੰਡਿਆਂ ਨੇ ਪਾਇਆ ਭੰਗੜਾ। ਨੱਚੀ ਧਰਤੀ ਅੰਬਰ ਨੂੰ ਆ ਗਿਆ ਤੇ ਮੁੰਡਿਆਂ ਨੇ ਪਾਇਆ ਭੰਗੜਾ, ਪੈਂਦਾ ਕਬੱਡੀ ਦਾ ਭੰਗੜਾ। ਸ਼ਾਬਾਸ਼। ਆ ਵੀ ਸ਼ੇਰੀ ਬਾਪੂ ਦੀ ਹਵੇਲੀ ਵਿੱਚ ਸੱਤ ਮੱਝਾਂ ਬੂਰੀਆਂ, ਚਾਚੀ ਦੇ ਬਣਾਣੀਆਂ ਨੂੰ ਕੋਟ ਕੋਟ ਖੋਂਦੀ ਚੂੜੀਆਂ। ਜਵਾਨੀ ਨੱਚਦੀ, ਜੋਰ ਨੱਚਦਾ, ਗੁਆਂਢੀਆਂ ਦੇ ਚੁਬਾਰੇ ਉੱਤੇ ਮੋਰ ਨੱਚਦਾ, ਮੋਰ ਨੱਚਿਆ ਦਸਵਾਂ ਰੁਪਈਆ ਕਰਕੇ ਇਸ਼ਾਰਾ। ਮੈਂ ਸ਼ੈਰੀ ਦੇ ਖਾਤੇ ਗੁਰਲਾਲ। ਜਵਾਨੀ ਨੱਚਦੀ, ਜ਼ੋਰ ਨੱਚਦਾ, ਗੁਆਂਢੀਆਂ ਦੇ ਚੁਬਾਰੇ ਉੱਤੇ ਮੋਰ ਨੱਚਦਾ, ਮੋਰ ਨੱਚਿਆ ਅੰਬ ਸਾਵਣ ਜਿਹਾ ਆ ਗਿਆ ਤੇ ਮੁੰਡਿਆਂ ਨੇ ਪਾਇਆ ਭੰਗੜਾ। ਨੱਚੀ ਧਰਤੀ ਅੰਬਰ ਸ਼ਰਮਾ ਗਿਆ।
ਗਰਲਾਲ ਮੁੰਡਾ ਪਹਿਲਾਂ ਲੱਗ ਗਿਆ। ਇੰਜ ਚਿੱਠੀਆਂ ਦੇ ਨਾਲ ਨਹੀਂ ਮੈਂ ਸਰਦਾ, ਮੈਨੂੰ ਕੱਲੀ ਨੂੰ ਕੱਲਾ ਤੂੰ ਮਿਲ ਵੇ, ਤੇਰੇ ਵਾਸਤੇ ਸੀਨੇ 'ਚ ਸਾਂਭ ਰੱਖਿਆ, ਜੋ ਮਰਜ਼ੀ ਤੂੰ ਲੈ ਜੀ ਮੇਰਾ ਦਿਲ ਵੇ। ਇਹ ਨੈਸ਼ਨਲ ਸਟਾਈਲ ਕਬੱਡੀ ਨੇ ਬਾਈ, ਸਰਕਲ ਸਟਾਈਲ। ਸ਼ਹਿਰੀ ਨੇ ਪਾਈ ਆ ਰੇਡ।
ਸ਼ਾਬਾਸ਼। ਸਾਲ ਸੋਲ੍ਹਵਾਂ ਚੜ੍ਹੀ ਜਵਾਨੀ, ਮਾਰੋ ਮਾਰ ਗੋਰੀ ਕਰਦਨ ਕਾਲੀ ਗਾਨੀ, ਮਾਰੋ ਮਾਰ ਕਰਦੀ ਜਵਾਨੀ, ਕਈ ਤੇਰੇ ਤੇ ਆ ਵੀ ਹੁਣ ਤੇਰੇ ਦਿਨ ਚੱਲੀਏ, ਕਿਤੇ ਮਰਜ਼ੀ ਨਿਸ਼ਾਨੇ ਲਾ ਵੀ ਹੁਣ ਤੇਰੇ ਦਿਨ ਚੱਲੀਏ।
ਸ਼ਾਬਾਸ਼ ਵਿੱਕੀ। ਹਰ ਥਾਂ ਚੱਲੇ ਤੇਰੀ ਚੱਲੇ, ਹਰ ਥਾਂ ਤੇਰੀ ਬੜੀ ਹੋ ਗਏ ਬਾਈ ਰੇਡ ਦਾ।
ਭਾਈ ਸਾਹਿਬ।
ਨੀਲੇ ਨੈਣ ਨਸ਼ੀਲੇ ਨੈਣ ਟਾਈਮ ਨਾਲ ਲੈਣ ਕੁੰਡੀ ਦੀ ਲੜਕੀ ਕੱਲੀ ਨੂੰ ਕੱਲਾ ਮਿਲ ਮਿੱਤਰਾ, ਬਹਾਨਾ ਲਾ ਕੇ ਮੋੜ ਤੇ ਆ ਗਏ ਨਿੱਕਾ।
ਵੀਰੇ ਅੱਗੇ ਆਇਆ ਮਾੜਾ ਜਿਹਾ।
ਰਹਾਂ ਤੇਰੀ ਰਜਾ ਜਰਾਜੀ, ਹਾਕਮ ਜਿਤਨਾ ਚਾਹੁੰਦਾ ਰਾਜੀ, ਜੇ ਆਖਾਂ ਮੰਗਵਾਵਾਂ ਕਾਜੀ, ਕਰੀਏ ਝੱਟ ਨਿਕਾਹ ਨੀ ਹੁਣ ਤੇਰੇ ਦਿਨ ਚੱਲੀਏ, ਜਿੱਥੇ ਮਰਜ਼ੀ ਨਿਸ਼ਾਨੇ ਲਾ ਵੀ ਹੁਣ ਤੇਰੇ ਦਿਨ ਚੱਲੀਏ। ਨਿੱਕੇ ਦੇ ਜਿਹੜੇ ਆਖਾਂ ਮੁੰਡੇ ਪਟਿਆਲੇ ਵਾਲੇ ਦਾ ਮੁੱਛ ਪੁੱਟ ਮੁੰਡੇ ਪਟਿਆਲੇ ਦੇ ਸੋਹਣੇ ਪੱਖੇ।
ਫੇਰ ਹਾਂ ਮੈਂ ਆ ਕਿਸ਼ਨ ਦਾ ਚੱਲਾ ਬੱਬੀ ਲਿਆ ਲੋ ਕੇ ਆ ਚਾਹ ਹਰਜੀਤ ਦਾ ਖੜਾ ਕਰੀ ਕਿੱਥੇ ਆਇਆ ਨਹੀਂ ਆਇਆ। ਚਲੋ ਕੋਈ ਨਹੀਂ, ਆਪਾਂ ਮੇਰੇ ਸੇ ਬਾਈ ਪਾ ਲਿਓ ਸਮਾਏ ਆਏ ਮੁੰਡੇ ਬਾਬਾ ਬਾਲੇ ਦਾ ਪਰਲਾ ਹਿੱਸਾ ਸਾਨੂੰ ਸਾਰੇ ਜਾਣਦਾ, ਘਰ ਦਾ ਜੋ ਵੀ ਜੋੜ ਆ ਬਾਹਰ ਦਾ ਜੋ ਵੀ, ਇੱਧਰ ਤਾਂ ਮੈਂ ਮੈਚ ਨਹੀਂ ਲਾਉਂਦਾ ਬਾਈ, 33ਵਾਂ ਮੈਚ ਆ ਮੇਰਾ ਤੇ ਸੱਤਾਂ ਨੇ ਤੇ ਮੈਂ ਜਾਂਦਾ ਹੀ ਨਹੀਂ, ਮੈਂ ਬਾਬੇ ਨਾਨਕ ਨੂੰ ਉੱਥੇ ਹੀ ਵਸੋ।
ਪਾਣੀ ਵਾਲਾ ਖੜਾ ਯਾਰ ਮੁੰਡਾ ਬਾਈ, ਪਾਣੀ।
ਆ ਗਿਆ ਗਰਲਾਲ ਵਾਪਸ। ਆ ਚਾਹ ਨੌਜਵਾਨ ਆ ਗਿਆ ਸਮਰਾਲੇ ਕੋਲੇ ਜਾਈਏ, ਚਾਹ ਪਿੰਡ ਪਿੰਡ ਹਰਜੀਤ ਇਹ ਵੀ ਨਾਲ
ਗੋਪਿਆਂ ਦਾ ਸ਼ਿਕਾਇਤਾਂ ਬਹੁਤ ਵਧੀਆ ਸੈੱਟ ਆ ਜੀ।
ਉਹ ਲਿਆ ਭਰ ਕੇ ਲਿਆਵਾਂ ਮੈਂ ਡੱਬਾ।
ਤੇ ਇਧਰ ਗਹਿਰੀ ਨੇ ਪਾਈ ਆ ਰੇਡ। ਤੇਰੇ ਵੀਰ ਦੀਆਂ ਬੁੱਲਾਂ ਤੇ ਹਮੇਸ਼ਾ ਰਹਿੰਦੀ ਚੁੱਪ, ਜਿਵੇਂ ਹਾੜ ਦੇ ਮਹੀਨੇ ਵਿੱਚ ਵੱਢ ਖਾਣੀ ਧੁੱਪ, ਕਦੇ ਮੱਥੇ ਤੇ ਤਿਉੜੀ ਨਾ ਕੱਸਿਆ ਕਰੇ, ਚਿੱਟੀਆਂ ਕਪਾਹ ਦੀਆਂ ਕੁੱਤੀਆਂ ਆਏ ਨਹੀਂ ਬੰਦ ਹਰੇ ਹਰੇ। ਆਖ ਨਹੀਂ ਨਾ ਤੇਰੇ ਵੀਰ ਨੂੰ ਤੇਰੇ ਦਾ ਭੈਣਾ ਸਾਈਡ ਕਾਹਨੂੰ ਆਦੇ ਸ਼ਰੀਕ ਬਣੇ ਬੈਠੇ ਆ। ਕਾਹਦੇ ਪਿੱਛੇ ਮੈਨੂੰ ਕੀ ਪਤਾ ਜਾਇਦਾਦ ਦੀ ਐਵੇਂ ਵੰਡ ਹੋਊਗੀ, ਇਹ ਬਾਪੂ ਮਾਰੂ ਤਾਂ ਹਾਂ ਬੇਬੇ ਅੱਡ ਬੈਠੀ ਰਹੂਗੀ, ਬਾਪੂ ਦੇ ਨਾਲ 3 ਕਿੱਲੇ ਵੱਡਾ ਮੁੰਡਾ ਰੱਖ ਦਿੰਦਾ ਤੇ ਮਾਂ ਦੇ ਨਾਲ 2.5 ਕਿੱਲੇ ਦਾ ਛੋਟਾ ਮੁੰਡਾ ਰੱਖ ਦਿੰਦਾ, ਉਹਨਾਂ ਨੂੰ ਵੀ ਅੱਡ ਕਰ ਦਿੰਦੇ ਬਾਈ। ਮੈਨੂੰ ਕੀ ਪਤਾ ਜਾਇਦਾਦ ਦੀ ਐਵੇਂ ਵੰਡ ਹੋਊਗੀ, ਬਾਪੂ ਮਾਰੂ ਤਾਂ ਹਾਂ ਪਰ ਗਹਿਣੇ ਦੇ ਖਾਤੇ ਵਿੱਚ, ਬਾਪੂ ਮਾਰੂ ਤਾਂ ਹਾਂ ਬੇਬੇ ਅੱਡ ਬੈਠੀ ਰਹੂਗੀ, ਜਾਇਦਾਦ ਪਿੱਛੇ ਮਾਂ ਬਾਪ ਵੀ ਇਹ ਵੰਡ ਲੈਂਦੇ, ਪੈਂਦੀ ਆ
ਕਚਹਿਰੀਆਂ 'ਚ ਤਰੀਕ ਮੇਰੀ ਮਾਂ। ਛੋਟੇ ਛੋਟੇ ਭਾਈਆਂ ਦਾ ਕਿੰਨਾ ਹੁੰਦਾ ਪਿਆਰ ਤੇ ਵੱਡੇ ਹੋਏ ਬਣ ਜਾਂਦੇ ਸ਼ਰੀਕ ਕਿਉਂ ਆ। ਆਊਟੇ ਬੱਚੇ ਮੇਰੇ ਤੇਰੀ ਇੱਕ ਰਜਾਈ 'ਚ ਪਏ ਨੇ, ਮੈਂ 15 ਸਾਲੋਂ ਮੈਨੂੰ ਭੜਕਾਉਣ ਕੇ ਤੇਰੇ ਡੈਡੀ ਦਾ 8 ਲੱਖ ਮਹਿਕਮੇ ਤੋਂ ਮਿਲਣਾ। ਤੇ ਮੇਰੇ ਘਰੇ ਲੜਾਈ ਹੁੰਦੀ ਸੀ, ਕਾਲੇ ਪੁੜੇ ਦੇ ਮੁੰਡਿਆਂ ਨੂੰ ਜੱਫੀ ਪਾਉਣਾ, ਮੈਂ ਸੁੱਕੀਆਂ ਹੀ ਜੱਫੀਆਂ ਪਾਉਣਾ ਤੇ ਮੇਰੇ ਮੁੰਡਿਆਂ ਨੇ 40 ਲੱਖ ਦੀ ਜਾਇਦਾਦ ਹੀ ਲੈ ਜਾਣੀ ਮੇਰੇ ਕੋਲੋਂ। ਡਾਲਿਆ ਮੁੰਡਾ ਚਾਸਾ ਵਿੱਚ ਭਿੰਦਰ ਨਾਲ ਕਰੇ ਸੰਪਰਕ। ਹੋਰ ਦੱਸੋ ਜੀ। ਔਰ ਦੇਖੋ ਹਾਂਜੀ, ਡਾਲਿਆ ਮੁੰਡਾ ਚਾਸਾ ਭਿੰਦਰਾ
ਦੱਸ ਉਹਨੂੰ। ਮੈਂ ਤੇਰੀ ਹੋ ਗਈ, ਮੈਂ ਨਿੱਕੇ ਦੇ ਪਾਈ ਆ ਹਰੇ ਕੱਛੇ ਦੇ ਵਿੱਚ। ਮੈਂ ਤੇਰੀ ਹੋ ਗਈ, ਮੈਂ ਤੂੰ ਵੀ ਬਣਿਆ ਰਹੀ ਹੁਣ ਮੇਰਾ। ਮੈਂ ਚੰਦ ਜਾਂਦੀ, ਮੈਂ ਹਰਦਮ ਧਿਆਨ ਧਰਾਂ ਮੈਂ ਤੇਰਾ। ਮੈਂ ਆਪ ਨਾ ਲਾਈਆਂ ਮੇਰੇ ਮਸਿਆ ਲੱਗੀਆਂ
ਜੋਰੋ ਜੋਰੀ ਦੋ ਤਾਲਾ ਵੱਜਦਾ ਮੇਰਾ ਜਿਹੜਾ ਨੂਰ ਮਹਿਲ ਦੀ ਗੋਰੀ ਹੋਇਆ ਇਸ਼ਾਰੇ ਇੱਕ ਰੇਡ ਦੇ। ਚਾਲ ਆ ਗਿਆ ਜੀ ਕਿਸ਼ਨਪੁਰੀ ਆਓ, ਕਿਸ਼ਨਪੁਰੀ ਆਇਆ ਬੈਠਾ ਹੱਥ ਖੜਾ ਕਰ ਦਿਓ। ਔਰ ਨਹੀਂ ਫੁੱਲਾਂ ਦੇ ਉੱਤੇ ਬਹਿ ਗਿਆ ਜਿਵੇਂ ਮੱਸਿਆ ਦੀ।
ਸਾਨੂੰ ਤਾਂ ਫਿਰ ਪਿੱਛੇ ਹੀ ਹਟਣਾ ਪੈਂਦਾ ਜੇ ਉੱਤੇ ਆ ਜਾਣ।
ਹਾਂ, ਘਾਲੀ ਨੇ ਕੀਤਾ ਇਸ਼ਾਰਾ, ਪਹਿਲੇ ਲੱਗ ਗਿਆ ਹੁਣ ਆ ਵੀ ਗਈ। ਚਾਲਾ ਨੌਜਵਾਨ ਵਾਰਮ ਅਪ ਹੋ ਰਿਹਾ, ਬਹੁਤ ਵਧੀਆ ਸੈੱਟ ਹੈ ਜੀ। ਸਮਰਾਲੇ ਦੇ ਲਾਗੇ ਪਿੰਡ ਆ ਚਾਲਾ, ਸੜਕ ਦੇ ਉੱਤੇ ਹੀ ਆ। ਜਾਈਦਾ ਇਹਨਾਂ ਦੇ ਬਾਲਿਓ ਬਾਬੀ ਕਲਾਂ। 30 ਤਰੀਕ ਦੇ ਪੰਜਾਬੀ ਟ੍ਰਿਬਿਊਨ ਚ ਦੋ ਖਬਰਾਂ
ਲੱਗੀਆਂ ਮੇਰੀਆਂ ਤੇ ਮੈਨੂੰ ਸਨਮਾਨਿਤ ਕਰਦੇ ਨੂੰ ਵਿਖਾਇਆ। ਐਵੇਂ ਨਹੀਂ 30 ਤਰੀਕ ਦਾ ਪੰਜਾਬੀ ਟ੍ਰਿਬਿਊਨ ਪਾ ਲੈ ਬਾਈ। ਨਹੀਂ, ਮੇਰੇ ਕੋਲ ਘਰੇ ਆਏ ਕੇਰਲਾ ਬਾਈ ਨੰਬਰ ਦਾ ਫਾਟਕ ਲਾ ਕੇ ਪਟਿਆਲੇ ਆਇਆ। ਹਾਂ, ਬਾਈ ਨੰਬਰ ਦਾ ਫਾਟਕ ਮਸ਼ਹੂਰ ਹੈ। ਆ ਵੀ ਪਿੰਡ ਵਾਲਾ ਘੜੀ ਦਾ ਤੱਕ ਪੰਜ ਛੇਤੀ ਵੱਜ ਜਾਣਗੇ। ਘਨੌਰੀਏ ਮੁੰਡੇ ਜੇਤੂ ਆ ਜੀ 11.5 ਪੁਆਇੰਟ ਲੈ ਕੇ, ਜੇਤਪੁਰਾ 7 ਪੁਆਇੰਟ। ਰੋਲੀ ਤੋਂ ਲੈ ਕੇ 16 ਤੱਕ ਮੈਚ ਆ ਜੀ। ਉਹ ਸਾਡੇ ਆਏ ਦੱਸੋ ਜੀ, ਫੈਸਲਾ ਕਰੋ ਜੀ। ਬਾਹਰ ਕਰੋ ਦੇਣਾ ਜੀ। ਲਓ ਤਾੜੀਆਂ ਮਾਰਨਾ ਮੁੰਡੇ ਤੇਰੇ ਮੁੰਡੇ ਕਿਹੜਾ ਕਰ ਮੇਰੇ ਵੀਰ ਹੈ। ਹਾਂ, ਜੇਤੂ ਆ, ਚਲੋ ਚਲੋ। ਆ ਜਾ ਪ੍ਰੋਗਰਾਮ ਦੱਸੋ ਜੀ ਛੇਤੀ। ਹਾਂ, ਕੀ ਹਾਂ ਹਾਂ, ਮੁੰਡੇ ਮੁੰਡੇ ਦੇ ਵਿੱਚ ਇਹਨਾਂ ਨੂੰ ਮੋੜਨਾ। ਆ ਆ ਜਾ, ਆ ਜਾ, ਸੁੱਕੇ ਨਹੀਂ ਜਾਂਦੇ। ਆ ਜਾਓ, ਕੋਈ ਨੀ, ਆ ਜਾਓ, ਆ ਜਾਓ, ਲੱਗੇ ਨੇ ਗਰਾਊਂਡ ਬਾਹਰ। ਫੇਰ ਮੈਂ ਫੇਰ ਤਾਂ ਚੱਕ ਦੇਣਾ ਹੀ ਫੱਟੇ। ਹਾਂ, ਉਧਰ ਮੈਨੂੰ ਭੋਲੇ ਨੇ ਵੀ ਇਸ਼ਾਰਾ ਕਰਦਾ।
ਆ ਗਿਆ ਜਗਾਨੇ ਵਾਲੇ ਵੀ ਕਿੱਲੇ ਦੇ ਮੁੰਡੇ ਆ ਜੀ।
ਕੇਵਲ
ਕਰਦੇ ਆ ਐਸ ਵੇਲੇ ਤਾਂ ਹੱਲਾ ਬੋਲਦਾ ਸੀਗਾ ਜੀ ਤੇ ਬਸ ਕਾਲਾ ਮੈਨੂੰ ਪਹਿਲਾਂ ਇਸ਼ਾਰੇ ਕਰੀ ਜਾਂਦਾ। ਉਹ ਜੋ ਜਿੱਤੇ ਇੱਕ ਮਿੰਟ।
ਘਨੌਰੀ ਘਨੌਰੀ ਤੂੰ।